ਛੇ ਮਹੀਨੇ ਬਾਅਦ, ਛੇ ਮਹੀਨੇ ਹੋ ਤੇ ਯੂ ਐਸ ਏ ਕਦੋਂ ਪਹੁੰਚੇ?
ਹਾਂਜੀ, ਛੇ ਮਹੀਨੇ ਮੈਂ ਰਸਤੇ 'ਚ ਰਿਹਾ। ਮੈਂ ਚੌਵੀ ਇੱਕ ਜਨਵਰੀ ਦੇ ਪੱਚੀ 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ?
ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ, ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ ਉਹਨਾਂ ਦੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ।
ਤੇ ਬੀਤੇ ਕੱਲ੍ਹ ਯੂ ਐਸ ਵੱਲੋਂ deport ਕੀਤੇ ਭਾਰਤੀਆਂ ਨਾਲ ਭਰਿਆ ਜਹਾਜ਼ ਅੰਮ੍ਰਿਤਸਰ ਲੈਂਡ ਹੋਇਆ ਤਾਂ ਦੇਰ ਰਾਤ ਤੱਕ ਨੌਜਵਾਨ ਆਪਣੇ ਘਰਾਂ 'ਚ ਮੁੜਦੇ ਰਹੇ, ਜਿਨ੍ਹਾਂ ਨੂੰ ਸਹੀ ਸਲਾਮਤ ਦੇਖ ਇੱਕ ਪਾਸੇ ਜਿੱਥੇ ਪਰਿਵਾਰਾਂ ਦੇ ਮਨਾਂ 'ਚ ਖੁਸ਼ੀ ਸੀ, ਉੱਥੇ ਹੀ ਲੱਖਾਂ ਰੁਪਏ ਲਾ ਕੇ ਬਾਹਰ ਭੇਜੇ ਆਪਣੇ ਬੱਚਿਆਂ ਦਾ ਇੰਜ ਮੁੜ ਆਉਣਾ ਉਹਨਾਂ ਲਈ ਕਿਤੇ ਨਾ ਕਿਤੇ ਦਰਦ ਅਤੇ ਚਿੰਤਾਜਨਕ ਵੀ ਸੀ। ਉਧਰ ਫਤਿਹਗੜ੍ਹ ਚੂੜੀਆਂ ਦਾ ਨੌਜਵਾਨ ਜਸਪਾਲ ਸਿੰਘ ਵੀ ਇਹਨਾਂ ਵਾਪਸ ਭੇਜੇ ਨੌਜਵਾਨਾਂ ਵਿੱਚੋਂ ਇੱਕ ਸੀ, ਜਿਸ ਨੇ ਜੁਲਾਈ ਦੋ ਹਜ਼ਾਰ ਚੌਵੀ ਨੂੰ ਅਮਰੀਕਾ ਵਿੱਚ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੇ ਸੁਪਨੇ ਨਾਲ ਭਾਰਤ ਛੱਡਿਆ ਸੀ, ਪਰ ਬੀਤੇ ਕੱਲ੍ਹ ਉਸ ਨੂੰ deport ਕੀਤੇ ਨੌਜਵਾਨਾਂ ਨਾਲ ਵਾਪਸ ਪੰਜਾਬ ਮੁੜਨਾ ਪਿਆ। ਤੇ ਆਪਣੀ ਬੱਚਤ, ਆਪਣੇ ਵਿਸ਼ਵਾਸ ਅਤੇ ਬਿਹਤਰ ਭਵਿੱਖ ਦੀਆਂ ਆਪਣੀਆਂ ਉਮੀਦਾਂ ਨੂੰ ਦਾਅ ਤੇ ਲਗਾ ਕੇ ਉਹ ਅਮਰੀਕਾ ਚਲਿਆ ਗਿਆ। ਜਸਪਾਲ ਅਮਰੀਕਾ 'ਚ ਕਾਨੂੰਨੀ ਤੌਰ ਤੇ ਸੈਟਲ ਹੋਣਾ ਚਾਹੁੰਦਾ ਸੀ, ਜਿਸ ਲਈ ਉਸ ਨੇ ਏਜੰਟ ਨੂੰ ਤੀਹ ਲੱਖ ਰੁਪਏ ਦਿੱਤੇ, ਪਰ ਏਜੰਟ ਨੇ ਉਸ ਨਾਲ ਧੋਖਾ ਕੀਤਾ। ਕਰੀਬ ਸੱਤ ਮਹੀਨੇ ਵੱਖ-ਵੱਖ ਦੇਸ਼ਾਂ 'ਚ ਧੱਕੇ ਖਾਣ ਮਗਰੋਂ ਉਸ ਨੂੰ dunky ਰੂਟ ਰਾਹੀਂ ਅਮਰੀਕਾ ਪਹੁੰਚਾਇਆ ਗਿਆ, ਪਰ ਅਮਰੀਕੀ ਪੁਲਿਸ ਨੇ ਉਸ ਨੂੰ ਅਮਰੀਕਾ ਮੈਕਸੀਕੋ ਦੇ ਬਾਰਡਰ ਤੇ ਗ੍ਰਿਫਤਾਰ ਕਰ ਲਿਆ ਅਤੇ ਕਰੀਬ ਗਿਆਰਾਂ ਦਿਨ ਬਾਅਦ ਹੀ ਉਸ ਨੂੰ ਵਾਪਸ ਭੇਜ ਦਿੱਤਾ ਗਿਆ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਹਰਦਰਵਾਲ ਦਾ।
ਹੁਣ ਹੁਣ ਕਿੱਥੇ ਰਹਿ ਰਹੇ?
ਫਤਿਹਗੜ੍ਹ ਚੂੜੀਆਂ ਜੀ।
ਫਤਿਹਗੜ੍ਹ ਚ। ਜਸਪਾਲ ਸਿੰਘ ਜੀ, ਇਹ ਕਿਸ ਤਰ੍ਹਾਂ ਏਜੰਟ ਨਾਲ ਗੱਲ ਹੋਈ, ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ?
ਮੈਂ ਯੂ ਐਸ ਏ ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਚ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ america ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤੇ ਹੁਣ ਮੇਰੀ ਤੀਹ ਲੱਖ 'ਚ ਗੱਲ ਹੋਈ ਸੀ।
ਏਜੰਟ ਨਾਲ ਕੀ? ਕਿੰਨੇ ਪੈਸਿਆਂ 'ਚ ਗੱਲ ਹੋਈ ਤੁਹਾਡੀ? ਤੇ ਸਾਰੇ ਪੈਸੇ ਚਲੇ ਗਏ ਏਜੰਟ?
ਸਾਰੇ ਪੈਸੇ ਚਲੇ ਗਏ ਸੀ।
ਇੱਥੋਂ ਤੁਸੀਂ ਕਿੱਥੇ ਗਏ? ਫ- ਆਪਣਾ ਪੰਜਾਬ 'ਚ ਫਤਿਹਗੜ੍ਹੋਂ ਕਿੱਥੇ ਗਏ ਸੀ ਸਭ ਤੋਂ ਪਹਿਲਾਂ?
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਅੱਛਾ, ਫਿਰ?
ਯੂਰਪ ਤੋਂ ਫਿਰ ਲੰ- ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਫਿਰ ਡੌਂਕੀ ਲਗਾਈ? ਫਿਰ ਦੂ- ਉਹਨੇ ਅਹ, ਆਪਣਾ ਬਿਆਨ ਬਦਲ ਲਿਆ, ਫਿਰ ਦੂਸਰੇ ਡੌਂਕੀ ਰਾਹੀਂ?
ਹਾਂਜੀ ਹਾਂਜੀ, ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਸੀ ਵੀ ਤੈਨੂੰ ਅਹ ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ਿਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀਗੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ।
ਇਹ ਕਦੋਂ ਗਏ ਸੀ ਤੁਸੀਂ?
ਮੈਂ ਚੌਵੀ ਸੱਤ ਨੂੰ ਗਿਆ ਸੀ, ਅਹ ਸੱਤਵੇਂ ਮਹੀਨੇ ਅਹ ਦੋ ਹਜ਼ਾਰ ਚੌਵੀ 'ਚ।
ਤੇ ਛੇ ਮਹੀਨੇ ਬਾਅਦ, ਛੇ ਮਹੀਨੇ ਹੋ ਤੇ ਯੂ ਐਸ ਏ ਕਦੋਂ ਪਹੁੰਚੇ?
ਹਾਂਜੀ, ਛੇ ਮਹੀਨੇ ਮੈਂ ਰਸਤੇ 'ਚ ਰਿਹਾ।
ਮੈਂ ਚੌਵੀ ਇੱਕ ਜਨਵਰੀ ਦੇ ਪੱਚੀ 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ।
ਤੇ ਯੂ ਐਸ ਏ ਗਿਆ ਨੂੰ ਕਿੰਨੇ ਦਿਨ ਹੋਏ?
ਮੈਂ ਗਿਆਰਾਂ ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤੇ, ਗਿਆਰਾਂ ਦਿਨ ਹੋਏ।
ਉੱਥੇ ਉੱਥੇ ਤੁਹਾਨੂੰ ਅਰੈਸਟ ਕਰ ਲਿਆ?
ਹਾਂਜੀ, ਅਰੈਸਟ ਕਰ ਲਿਆ ਬਾ ਹਾਂਜੀ, ਬਾਰਡਰ ਪੈਟਰੋਲਿੰਗ।
ਯੂ ਐਸ ਏ ਨੇ? ਬਾਰਡਰ ਪੈਟਰੋਲਿੰਗ ਕਿੰਨੇ ਦਿਨ ਰੱਖਿਆ ਤੁਹਾਨੂੰ?
ਹਾਂਜੀ, ਉਹਨੇ ਗਿਆਰਾਂ ਦਿਨ ਰੱਖਿਆ।
ਜਸਪਾਲ ਮੁਤਾਬਕ ਜਦੋਂ ਉਸ ਨੂੰ ਫੌਜੀ ਜਹਾਜ਼ ਵਿੱਚ ਬਿਠਾਇਆ ਗਿਆ ਤਾਂ ਉਸ ਨੇ ਸੋਚਿਆ ਕਿ ਉਸ ਨੂੰ ਕਿਸੇ ਹੋਰ ਨਜ਼ਰਬੰਦੀ ਕੇਂਦਰ ਵਿੱਚ ਲਿਜਾਇਆ ਜਾ ਰਿਹਾ ਹੈ ਅਤੇ ਉਹਨਾਂ ਚੋਂ ਕਿਸੇ ਨੂੰ ਅੰਦਾਜ਼ਾ ਤੱਕ ਨਹੀਂ ਸੀ ਕਿ ਉਹ ਕਿੱਥੇ ਜਾ ਰਹੇ ਨੇ। ਇੰਨਾ ਹੀ ਨਹੀਂ, ਜਸਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ america ਤੋਂ ਹੱਥਕੜੀ ਲਗਾ ਕੇ ਅਤੇ ਬੇੜੀਆਂ ਪਾ ਕੇ ਭੇਜਿਆ ਗਿਆ ਸੀ ਅਤੇ ਅੰਮ੍ਰਿਤਸਰ ਪਹੁੰਚਣ ਤੋਂ ਠੀਕ ਪਹਿਲਾਂ ਉਹਨਾਂ ਦੀਆਂ ਹੱਥਕੜੀਆਂ ਉਤਾਰ ਦਿੱਤੀਆਂ ਗਈਆਂ ਅਤੇ ਏਅਰਪੋਰਟ ਤੇ ਉਤਰਨ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਅੰਮ੍ਰਿਤਸਰ ਪੰਜਾਬ ਪਹੁੰਚੇ ਨੇ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਤੁਹਾਨੂੰ?
ਸਾਨੂੰ ਕੋਈ ਪਤਾ ਨਹੀਂ, ਜਦੋਂ ਉਹਨਾਂ ਨੇ ਫਲੈਟ 'ਚ ਬਹਾਲ ਤੇ ਜਾ ਕੇ ਉਦੋਂ ਪਤਾ ਲੱਗਿਆ।
ਉਦੋਂ ਪਤਾ ਲੱਗਾ ਵੀ ਇੰਡੀਆ?
ਹਾਂਜੀ, ਨਹੀਂ ਦੱਸਿਆ ਨਹੀਂ ਕੁਝ ਵੀ।
ਦੱਸਿਆ ਉਹਨਾਂ ਤੁਹਾਨੂੰ ਵੀ ਤੁਹਾਨੂੰ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ?
ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜ੍ਹਾ ਚੱਲਣ ਤੋਂ ਬਾਅਦ ਜਦੋਂ ਅਗਲੇ ਪਾਸੇ ਸਟੇ ਹੋਈ, ਅਸੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ। ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ ਉਹਨਾਂ ਦੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਕੁਝ।
ਅੱਛਾ, ਪੈਰਾਂ ਨੂੰ ਬੇੜੀਆਂ ਸੀ?
ਹਾਂਜੀ, ਤੇ ਉਹ ਇੱਥੇ ਆ ਕੇ ਪਤਾ ਲੱਗਿਆ।
ਅੱਛਾ। ਤੇ ਇਹ ਹੱਥ ਕੜੀਆਂ ਪੈ ਤੇ ਬੇੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਖੋਲੀਆਂ?
ਹਾਂਜੀ, ਇੰਡੀਆ ਜਾ ਕੇ ਖੋਲੀ।
ਇੱਥੇ ਰਾਜਸਥਾਨ ਸੀ?
ਹਾਂਜੀ, ਰਾਜਸਥਾਨ ਸੀ ਏਅਰਪੋਰਟ ਤੇ।
ਜਦੋਂ ਰਾਜਸਥਾਨ ਸੀ ਉਤਰੇ, ਉੱਥੇ ਪਤਾ ਲੱਗਾ ਵੀ ਅਸੀਂ ਅੰਮ੍- ਅੰਮ੍ਰਿਤਸਰ ਆ ਗਏ?
ਨਹੀਂ, ਪਿੱਛੋਂ ਥੋੜ੍ਹਾ ਬਹੁਤ ਪਤਾ ਲੱਗ ਗਿਆ ਸੀ ਵੀ ਅਸੀਂ ਇੰਡੀਆ ਜਾ ਰਹੇ ਹਾਂ, ਬਟ ਇਹ ਨਹੀਂ ਸੀ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ, ਤੇ ਉਹ ਇੱਥੇ ਆ ਕੇ ਪਤਾ ਲੱਗਾ।
ਇਹ ਫਿਰ ਬੇੜੀਆਂ ਇੱਥੇ ਖੋਲੀਆਂ ਆਣ ਕੇ?
ਹਾਂਜੀ, ਇੱਥੇ ਆ ਕੇ ਖੋਲੀਆਂ।
ਇੱਥੇ ਫਿਰ ਅਹ, ਜਦੋਂ ਤੁਸੀਂ ਉਤਰੇ, ਕਿਸ ਤਰ੍ਹਾਂ ਦਾ ਹਾਵ ਭਾਵ ਲੱਗਾ ਤੁਹਾਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ।
ਖਾਣਾ ਖਾਣ ਨੂੰ ਦਿੰਦੇ? ਪੈਸਾ ਬਹੁਤ ਲੱਗਾ ਸੀ?
ਹਾਂਜੀ, ਪੈਸਾ ਬਹੁਤ ਲੱਗਾ ਸੀ ਸਾਰਾ।
ਤੇ ਪੈਸੇ ਦਾ ਇੰਤਜ਼ਾਮ ਕਿਸ ਤਰ੍ਹਾਂ ਹੋਇਆ ਸੀ ਜਿਹੜਾ ਇੱਥੋਂ?
ਪੈਸੇ ਦਾ ਇੰਤਜ਼ਾਮ ਇੱਦਾਂ ਹੀ ਸੱਜਣਾ ਮਿੱਤਰਾਂ ਕੋਲ ਫੜ ਕੇ ਜਿੰਨ ਕੋ ਜੀ।
ਕੀ ਕਹਿੰਦੇ ਹੁਣ ਜੋ ਵੀ ਹੋਇਆ, ਇਹਨੂੰ ਲੈ ਕੇ ਕੀ ਕਹਿੰਦੇ?
ਬਹੁਤ ਮਾੜਾ ਹੋਇਆ ਹੈ, ਕੀ ਕਹਿ ਸਕਦੇ ਹਾਂ।
ਇਹਦਾ ਦੋਸ਼ ਕਿਹਨੂੰ ਦਿੰਦੇ?
ਦੋਸ਼ ਤੇ ਏਜੰਟ ਨੂੰ ਵੀ ਦਿੰਦੇ ਆ, ਕੁਝ ਆਪਣੀ ਕਿਸਮਤ ਨੂੰ ਵੀ ਦਿੰਦੇ ਆ।
ਤਾਂ ਦੱਸ ਦਈਏ ਕਿ ਭਾਰਤ ਵਾਪਸ ਭੇਜੇ ਗਏ ਲੋਕ america ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਸਨ, ਜਿਨ੍ਹਾਂ ਨੂੰ ਕਿ ਰਾਸ਼ਟਰਪਤੀ donald trump ਦੀ ਸਖਤੀ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਬਾਰੇ ਨਵੀਂ ਨੀਤੀ ਤੋਂ ਬਾਅਦ ਭਾਰਤ ਵਾਪਸ ਭੇਜਿਆ ਗਿਆ। ਟਰੰਪ ਨੇ ਐਲਾਨ ਕੀਤਾ ਕਿ ਉਹਨਾਂ ਵੱਲੋਂ america 'ਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਲੋਕਾਂ ਨੂੰ ਇਸੇ ਤਰ੍ਹਾਂ deport ਕੀਤਾ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.